ਆਉਂਦੇ ਨਹੀਂ ਸੁਨੇਹੇ ਕਿਉਂ ਪਿਆਰਿਆਂ ਦੇ ਅੱਜ ਕੱਲ੍ਹ, ਆਉਂਦੇ ਨਹੀਂ ਸੁਨੇਹੇ ਕਿਉਂ ਪਿਆਰਿਆਂ ਦੇ ਅੱਜ ਕੱਲ੍ਹ, ਉੱਡੇ ਕਿਉਂ ਪਖੇਰੂ ਇਹ ਬਨੇਰਿਆਂ ਨੂੰ ਪੁੱਛ। ਕਿਹੜੀ ਗੱਲੋਂ ਹਵਾ ਵਿੱਚ ਆਵੇ ਨਾ ਮਹਿਕ ਤੁਹਾਡੀ, ਕਿਹੜੀ ਗੱਲੋਂ ਹਵਾ ਵਿੱਚ ਆਵੇ ਨਾ ਮਹਿਕ ਤੁਹਾਡੀ, ਪਤਾ ਜੇ ਨਾ ਲੱਗੇ ਤਾਂ ਚੁਫੇਰਿਆਂ ਨੂੰ ਪੁੱਛ। ਕਿਹੜੀ ਗੱਲੋਂ ਚਿੜੀਆਂ ਵੀ ਰੁੱਸੀਆਂ ਸਵੇਰ ਨਾਲੋਂ, ਕਿਹੜੀ ਗੱਲੋਂ ਚਿੜੀਆਂ ਵੀ ਰੁੱਸੀਆਂ ਸਵੇਰ ਨਾਲੋਂ, ਪੁੱਛ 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 ਤੂੰ ਸਵੇਰਿਆਂ ਨੂੰ ਪੁੱਛ। ਅੱਜ ਕੱਲ੍ਹ ਕਿਹੜੀ ਗੱਲੋਂ ਨਾਗਾਂ ਨੇ ਜ਼ਹਿਰ ਛੱਡੇ, ਅੱਜ ਕੱਲ੍ਹ ਕਿਹੜੀ ਗੱਲੋਂ ਨਾਗਾਂ ਨੇ ਜ਼ਹਿਰ ਛੱਡੇ, ਬਣੀ ਕੀ ਹਕੀਕਤ ਸਪੇਰਿਆਂ ਨੂੰ ਪੁੱਛ। ਕਿਹੜੀ ਗੱਲੋਂ ਨੈਣਾਂ ਦਾ ਸ਼ੁਦੈਣਾਂ ਵਾਲਾ ਹਾਲ ਹੋਇਆ, ਕਿਹੜੀ ਗੱਲੋਂ ਨੈਣਾਂ ਦਾ ਸ਼ੁਦੈਣਾਂ ਵਾਲਾ ਹਾਲ ਹੋਇਆ, ਰੋਏ ਦਿਨ ਰਾਤ ਦੀਦੇ ਫੇਰਿਆਂ ਨੂੰ ਪੁੱਛ। ਸੋਹਣੇ ਅਹਿਸਾਸਾਂ ਉੱਤੇ ਛਾਈ ਮੁਰਦਾਰ ਕਿਵੇਂ, ਸੋਹਣੇ ਅਹਿਸਾਸਾਂ ਉੱਤੇ ਛਾਈ ਮੁਰਦਾਰ ਕਿਵੇਂ, ਆਪਣੇ ਤੋਂ ਪੁੱਛ ਭਾਵੇਂ ਮੇਰਿਆਂ ਨੂੰ ਪੁੱਛ, ਆਪਣੇ ਤੋਂ ਪੁੱਛ ਭਾਵੇਂ ਮੇਰਿਆਂ ਨੂੰ ਪੁੱਛ। ਇੱਕ ਵੀ ਨਹੀਂ ਰਾਤ ਜਦੋਂ ਪਾਈ ਨਹੀਂ ਓ ਬਾਤ ਤੇਰੀ, ਇੱਕ ਵੀ ਨਹੀਂ ਰਾਤ ਜਦੋਂ ਪਾਈ ਨਹੀਂ ਓ ਬਾਤ ਤੇਰੀ, ਮਨਪ੍ਰੀਤ ਪੁੱਛਣਾ ਹਨੇਰਿਆਂ ਤੋਂ ਪੁੱਛ, ਮਨਪ੍ਰੀਤ ਪੁੱਛਣਾ ਹਨੇਰਿਆਂ ਤੋਂ ਪੁੱਛ।